ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਅੱਜ ਘਰ ਦੇ ਵਿੱਚ ਇੱਕ ਇਹੋ ਜਿਹਾ ਸ਼ਖਸ ਆਇਆ ਹੋਇਆ ਮਕੈਨਿਕ ਸਾਡਾ। ਅੱਜ ਲੱਗੇ ਹੋਏ ਆ ਜੀ ਮਸ਼ੀਨ ਠੀਕ ਕਰਨ, ਮਸ਼ੀਨ ਵੀ ਜੀ ਚੱਲ ਰਹੀ ਤੇ ਦੋ ਕੁ ਚੀਜ਼ਾਂ ਨੂੰ ਦੀ ਸਿਊਣ ਮਰਾਉਣੀ ਸੀਗੀ। ਸਾਡੇ ਟੇਲਰ ਸਾਹਿਬ ਵੀ ਆਏ ਹੋਏ ਆ। ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਇੱਧਰ ਸਾਡੇ ਤਾਇਆ ਜੀ, ਤਾਇਆ ਜੀ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਨੂਰ ਸਾਡੀ ਮੇਨ ਬੰਦਾ, ਬੁਲਾਓ ਜੀ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਪੁੱਤ।
ਹਾਂ, ਅੱਜ ਭਾਈ ਰੌਣਕਾਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਰੌਣਕਾਂ ਮੇਲੇ ਲੱਗੇ ਹੋਏ ਆ। ਮੰਮੀ ਵੀ ਬੁਲਾਉਣ ਨੂੰ ਕਹਿੰਦੇ, ਬੁਲਾ ਲਓ ਹੁਣ ਤੁਸੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਆਏ ਵੇਖਦੇ ਮੇਰੇ ਵੱਲ ਕਦ ਕੈਮਰਾ ਆਊਗਾ।
ਨਹੀਂ, ਮੈਂ ਕਿਹਾ ਖਰੇ ਮੇਰੇ ਕੰਨੀ ਕਰ ਲਿਆ ਵਾ ਤਾਂ ਦੇਖਦੀ ਸੀ
ਹਾਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਕਿਤੇ।
ਅੱਜ ਭਾਈ ਮਸ਼ੀਨ ਸਵਾਰਨੇ ਦੀ ਡਿਊਟੀ ਲੱਗ ਗਈ। ਅਸੀਂ ਕਿੱਟ ਮੰਗਾਈ ਤੀ, ਇਹ
ਮੈਂ ਮੰਗਾਈ ਸੀ ਇਹ।
ਤੇਰੀ ਸਿਰ ਲੱਗਿਆ ਕਰਨਾ, ਕਿੱਟ ਮੰਗਾਈ ਤੀ।
ਆਪਣੀ ਸਿਰ ਤਾਂ ਆਪੇ ਕਰੀ ਜਾਂਦੀ।
ਨਹੀਂ, ਜਿੱਥੇ ਕੰਮ ਕਰਦੇ ਇਹ ਕਹਿੰਦੇ ਅਸੀਂ ਕਿੱਟ ਮੰਗਾਈ ਸੀ। ਮੈਂ ਕਿਹਾ ਨਹੀਂ, ਮੈਂ ਮੰਗਾਈ ਸੀ।
ਨਹੀਂ,
ਵੀਰ ਨਾ ਕਈ ਵਾਰ ਨੱਚ ਪੇਚਕਸ ਦੇ ਦਿਓ, ਕੁਛ ਦੇ ਦਿਓ, ਤਾਂ ਮੈਂ ਵੀਰ ਨੂੰ ਫੜਾਈ ਤੇ ਮੈਂ ਕਿਹਾ ਵੀਰ ਹੁਣ ਤੁਸੀਂ ਆਪਣੀ ਜਗ੍ਹਾ ਰੱਖੋ।
ਉਹ ਗੱਲ ਗੱਲ ਪਤਾ ਕਿਆ ਏ, ਮੈਂ ਤੈਨੂੰ ਦੱਸਦਾ। ਆਪਾਂ ਨੇ ਇਸ ਚੱਲ ਹੈ ਤਾਂ ਇਹ ਜਾਇਜ਼ ਪੈਸਿਆਂ ਦੀ ਤੀ। ਸੱਤ ਕਿੰਨੇ ਦੀ ਆਈ ਸੀ ਭਲਾ ਇਹ?
ਆ ਨਾ
ਇਹ ਤਿੰਨ ਚਾਰ ਕੁ ਸੌ ਰੁਪਏ ਦੇ ਲਗਭਗ ਆਈ ਸੀ।
ਬਾਟੀ ਜਿਹੜਾ ਇੱਥੇ ਪੇਚਕਾ ਦੂਆ ਪਿਆ ਨੀਲਾ ਜਿਹਾ, ਉਹ ਲੈ ਚੱਕ।
ਉਹ ਲਿਆ ਆ ਫਿਰ ਮਤ
ਇਹ ਮਸ਼ੀਨ ਜਾਮ ਕਰੀ ਪਈ ਇਹਨਾਂ ਨੇ।
ਸੈੱਟ ਵਾਲੀ ਹੈ, ਮੈਂ ਕਹਿੰਦੀ ਮਸ਼ੀਨ ਕੋਲ ਹੈ।
ਉਹ ਇਹ ਇਹ ਕਿੱਟ ਦੀ ਗੱਲ ਚੱਲਦੀ ਵੀ ਕਿੱਟ ਆਪਾਂ ਮੰਗਾ ਤਾਂ ਲਈ, ਚਲੋ ਆਹ ਤਾਂ ਠੀਕ ਆ ਜਿਹੜੀਆਂ ਗੁੱਥੀਆਂ ਹਨਾ, ਇਹ ਤਾਂ ਵਧੀਆ ਚੀਜ਼ਾਂ ਕੰਮ ਆਉਣੇ ਵਾਲੀਆਂ, ਪਰ ਆਹ ਪੇਚਕਸ ਆ ਜਿਹੜੇ ਇਹਦੇ ਮੂਹਰੇ ਇਦਾਂ ਮਤਲਬ ਪੇਚਕਸ ਆ ਤਿੰਨ ਚਾਰ ਤਰ੍ਹਾਂ ਦੇ ਇਹਦੇ ਵਿੱਚ ਲੱਗ ਜਾਂਦੇ ਏਦਾਂ। ਇਹ ਹੁਣ ਦੋ ਮੁੱਚ ਗਏ ਇਹਨੂੰ ਨਟ ਨੂੰ ਖੋਲਦੇ ਖੋਲਦੇ, ਮਤਲਬ ਤਿੰਨ ਚਾਰ ਕੁ ਸੌ ਦੀ ਕਿੱਟ ਮੰਗਾਈ ਤੀ ਇਹ, ਪਰ ਨਿਕਲੀ ਥੋੜੀ ਡਾਊਨ ਆ।
ਫਿਰ ਥੋੜੇ ਜਿਹੇ ਬੋਲਦੇ ਆਏ ਆ ਫਿਰ। ਹੂੰ,
ਆ ਜੇ ਹੁਣ ਗਾਹਾਂ ਨੂੰ ਮੰਗਾਵਾਂਗੇ ਥੋੜੀ ਵਧੀਆ ਚ ਮੰਗਾਵਾਂਗੇ, ਹੈ ਫਾਇਦਾ ਬਹੁਤ ਆ, ਤਾਂ ਛੋਟਾ ਕੰਮ ਹੋ ਜਾਂਦਾ ਇਹ ਗੱਲ, ਪਰ ਆਹ ਤਾਂ ਨਟ ਟਾਈਟ ਬਹੁਤ ਆ, ਇਹ ਖੁੱਲਦਾ ਹੀ ਨਹੀਂ।
ਆ ਨਾ ਅੱਠ ਨਹੀਂ ਖੁੱਲਦਾ, ਜਾਮ ਹੋਇਆ ਬਹੁਤ।
ਇਹ ਜਾਮ ਹੋਇਆ ਨਾ ਬਹੁਤ ਦੇਰ ਦੀ ਮਸ਼ੀਨ ਕਰੀ ਪਈ ਹੈ,
ਇਹ ਵੀ ਤਾਂ ਦੇਖੋ।
ਮੈਂ ਤਾਂ ਤੈਨੂੰ ਕਿਹਾ ਵੀ ਜ਼ੋਰ ਲਾ ਕੇ
ਚੱਲਦੀ ਨਹੀਂ।
ਹੂੰ
ਦੇਖ, ਮੈਂ ਤਾਂ ਜ਼ੋਰ ਲਾ ਲਿਆ।
ਹੋਰ ਕਿਆ ਦੱਸ, ਸਰਦਾਰ ਜੀ ਜੋਰੇ ਨਹੀਂ ਕਿਆ ਕਰਨਾ, ਬਸ ਗਾਲਾਂ ਕੱਢਣ ਜੋਗੇ ਹੀ ਆ।
ਉਹ ਨਹੀਂ, ਉਹ ਪੇਚ ਕਾ ਪੇਚ ਕਸੇ ਨਹੀਂ ਚੱਜਦਾ ਹੈਗਾ, ਦੋ ਪੇਚ ਕਸ ਮੁੱਕ ਗਏ, ਉਹ ਮੁੱਚ ਗਏ।
ਨਹੀਂ, ਹੁਣ ਜ਼ਿਆਦਾ ਨਾ ਉਹ ਬੰਦਾ ਆਇਆ ਜਿਹੜਾ ਜ਼ਿਆਦਾ ਹੁਣ ਨਾਟ ਖੋਲਣੇ ਖੋਲਣੇ ਦਾ ਕੰਮ ਕਰਦਾ, ਹੁਣ ਦੇਖਦੇ।
ਹਾਂ, ਵੀਰ ਲੈ ਕੇ ਆਇਆ ਪੇਚਕਸ, ਆਹ ਦੇਖੋ ਤੁਸੀਂ ਲੋਕ।
ਪੇਚ ਕਸ ਚੱਜ ਦਾ ਚਾਹੀਦਾ, ਨਟ ਤਾਂ ਖੁੱਲ ਜਾਂਦਾ।
ਇਹ ਤਾਂ ਵੀ ਮੂੰਹ ਦੇਖਦਾ ਹੋਰ ਠੀਕ।
ਹੁਣ ਦੇਖੀ ਨਟ ਖੁੱਲਦਾ ਹੁੰਦਾ, ਖੁੱਲ ਗਿਆ ਕਿ ਨਾ ਇੱਕ ਮਿੰਟ ਚ?
ਹੱਥ ਕਿਹਦੇ ਲੱਗੇ ਮੇਰੇ ਵੀਰ ਦੇ, ਜਿਹਦੇ ਚ ਜ਼ਿਆਦਾ ਜਾਨ।
ਪੇਚਕਸ ਵਿੱਚ ਨਹੀਂ ਜਾਣਤੀ। ਆਹ ਪੇਚਕਸ ਜਿਹੜਾ ਪ੍ਰੋਪਰ ਪੇਚਕਸ ਆ, ਇਹ ਕਿੱਥੇ ਛੱਡਦਾ, ਇਹਦਾ ਇੱਕ ਤਾਂ ਗ੍ਰਿਪ ਚੰਗਾ ਹੋ ਜਾਂਦਾ ਆ, ਇਹਦਾ ਬਰੀਕ ਜਿਹਾ ਹੋਆ, ਇਹਦੇ ਪਾ ਹੱਥੇ ਤਿਲਕੀ ਜਾਂਦਾ ਆ। ਇੱਕ ਮਿੰਟ ਲੱਗਿਆ ਦਾ, ਨਹੀਂ ਤਾਂ ਪੰਜ ਸੱਤ ਮਿੰਟ ਹੋ ਗਏ ਤੇ ਇਹਨੂੰ ਲੱਗੇ ਨੂੰ ਮੈਨੂੰ ਅੱਠ ਦਸ ਮਿੰਟ। ਲੈ ਭਾਈ ਮੰਮੀ
ਖੁੱਲਦਾ ਹੀ ਨਹੀਂ ਤਾਂ।
ਖੁੱਲ ਗਿਆ।
ਹੁਣ ਦੱਸ ਮੰਮੀ, ਮਸ਼ੀਨ
ਉਹ ਹੇਠਾਂ ਵਾਲੀ ਵੀ ਕੱਢ, ਹੇਠਾਂ ਵਾਲੀ ਵੀ ਕੱਢ।
ਖੋਲ ਸ਼ੀਟਰ ਖੋਲ।
ਹੇਠਾਂ ਵਾਲਾ ਵੀ ਖੋਲਣਾ।
ਆਹ ਕੱਢ ਲਈ।
ਮਸ਼ੀਨ ਵਿੱਚ ਸਾਡੀ ਚ ਫਸ ਗਿਆ ਜੀ ਭਾਈ ਧਾਗਾ।
ਇੱਧਰ ਨੂੰ ਦਿਖਾਓ ਜੀ, ਇਹ ਕਰਨ ਕੀ ਲੱਗੇ ਹੋਏ ਪਹਿਲਾਂ ਤਾਂ ਵੀਡੀਓ ਮਸ਼ੀਨ 'ਚ।
ਹੈਂ, ਮਸ਼ੀਨ ਵਿੱਚ ਫਸ ਗਿਆ ਧਾਗਾ, ਹੁਣ ਇਹ ਧਾਗਾ ਕੱਢਣਾ
ਹਾਂ,
ਤੇ ਖੜ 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 ਕਰੀ ਜਾਂਦੀ ਹੈ, ਬੋਲਦੀ ਬਹੁਤ
ਉਹਨੇ ਖੋਲ ਕੇ ਨਾ ਧਾਗਾ ਕੱਢਣਾ।
ਮਕੈਨਿਕ ਆਪਾਂ ਤਾਂ ਖੋਲਣੇ ਵਾਲੇ ਆ, ਮਕੈਨਿਕ ਸਾਹਿਬ ਉੱਧਰ ਬੈਠੇ ਆ, ਆਪਾਂ ਨੇ ਨਟ ਨੋਟ ਖੋਲ ਕੇ ਦੇ ਦੇਣੇ ਬਸ।
ਸਾਫ਼ ਕਰਨਾ ਹੋਵੇ
ਪਹਿਲਾਂ ਉਹ ਦੂਆ ਖੋਲ ਦਿੰਦੀ ਹੇਠਾਂ।
ਕੋਈ ਕੱਪੜਾ ਹੈ ਕੋਈ?
ਕਿਹੜਾ
ਉਹ ਖੁੱਲ ਜਾਣਾ, ਕੋਈ ਨਿਕਲ ਜਾਂਦਾ।
ਉਹਦੇ ਵਿੱਚ
ਮਕੈਨਿਕ? ਦੋ ਤਿੰਨ ਆ ਉੱਧਰ ਵੀ ਮਕੈਨਿਕ ਟੇਲਰ ਸਾਹਿਬ ਬੈਠੇ ਸਾਡੇ।
ਲਿਆ।
ਫਿਰ ਉਹਨਾਂ ਨੂੰ ਜ਼ਿਆਦਾ ਨੌਲੇਜ ਹੈ, ਕਿਉਂਕਿ ਇਹਨਾਂ ਦਾ ਧਾਗਾ
ਆਹ ਖੋਲ ਕੇ ਦੇਖੋ।
ਲਿਆ ਮੈਂ ਖੋਲਾਂ।
ਧੁੱਗਾ ਫਸਦਾ ਰਹਿੰਦਾ, ਦੀਦੀ ਨੇ ਆਪਣੇ ਆਪ ਸਭ ਕੁਝ ਕਰਨਾ, ਇਹ ਗੱਲ ਹੋ ਜਾਂਦੀ ਹੈ।
ਉਹ ਮੰਮੀ ਨੂੰ ਸੱਤ ਨਾ ਕਰ।
ਮੈਂ ਹੋਇਆ ਐਵੇਂ ਜਾਮ ਪਈ ਆ ਹੋਈ ਵੀ ਉਹ।
ਲਿਆ ਉਰੇ ਮੈਂ ਖੋਲਾਂ।
ਉਹ ਮਨਵੀਰ, ਮਨਵੀਰ ਨੂੰ ਦੇਖ ਲੈ ਕਿਆ ਕਰਦਾ। ਮੁੰਡੇ ਸਾਰੇ ਕੱਪੜੇ ਲਪੇਟ ਲਏ ਕੁੜੀ ਨੇ। ਤੂੰ ਇੱਧਰ ਆ ਜਾ ਪਾਣੀ ਤੇ, ਇੱਧਰ ਆ ਜਾ, ਆ ਇੱਧਰ ਛੇਤੀ।
ਲੈ ਭਾਈ ਮਾਤਾ, ਧਾਗਾ ਕਿੱਥੇ ਨੇ? ਦਿਖਦਾ ਤਾਂ ਹੈ ਨਹੀਂ ਕਿਤੇ।
ਆਹ ਦੇਖ ਦੀਦੀ ਫਿਰਕੀ ਘੁੰਮਦੀ ਹੈ।
ਆ ਕੂੜਾ ਕਟਕਲ ਦਾ ਦੇਖ ਤਾਂ ਸਹੀ ਕਿੰਨਾ ਫਸਿਆ ਵਾ।
ਕਿੱਥੇ
ਕੱਢਤਾ ਮੈਂ,
ਆਹ ਦੇਖ, ਆਹ ਨਹੀਂ ਹਜੇ ਕਿੱਥੇ ਨਿਕਲਿਆ ਮੰਮੀ। ਆਹ ਦੇਖ, ਹੁਣ ਦਿਖਾਉਂਦੀ ਤੁਹਾਨੂੰ।
ਇੱਥੇ ਫਸਦਾ ਤਾਂ ਇਹ।
ਇੰਨੇ ਕੁ ਧਾਗੇ ਦੇ ਗਲੇ ਹੋ ਜਾਂਦਾ?
ਲੈ ਸਫਾਈ ਤਾਂ ਸਫਾਈ ਹੈ ਜੀ,
ਹੋਰ ਲੈ।
ਅਜੇ ਮੈਂ ਕੱਢਤਾ ਕੁਛ ਜਿਹਦੇ ਗੱਤੇ ਕੱਢਿਆ ਨਹੀਂ ਫਿਰ ਕੀ।
ਕਮਾਲ
ਇਹਦੇ ਨਾਲ ਖੜ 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 ਖੜ।
ਇਹ ਚ ਪਾਣੀ ਤੇ ਉਹ ਪਾਣੀ ਕਹਿੰਦੀ ਤੇਲ ਹੀ ਪਿਆ ਵਾ, ਜਮਾਂ ਸੁੱਕੀ ਪਈ ਆ।
ਚਾਹ
ਹਾਂ ਮਸ਼ੀਨ
ਆਹ ਦੇ
ਚੱਕਰ ਆ,
ਵਾਲਾ ਤੇਲ ਤਾਂ
ਆਹ ਜਰ ਲੱਗੀ ਪਈ ਲੱਗ ਜਿਹੜੀ ਆਹ ਵਾਲੀ ਇਹਦੇ ਵਿੱਚ ਘੁੰਮਣੀ ਆ।
ਤੇਲ ਪਤਾ ਨਹੀਂ ਕਿੱਥੇ ਮਸ਼ੀਨ ਦਾ ਭਲਾ ਕੁੱਤੀ ਤੇਲ ਵਾਲੀ।
ਚਾਹ ਚੱਕਰ ਆ ਭਾਈ।
ਇਹ ਚ
ਮੇਰੇ ਨੱਕ ਨੂੰ
ਫੜ ਜਾ, ਮੈਂ ਦੇਖ ਕੇ ਲਿਆ।
ਤੇਲ ਪੈਣਾ।
ਇੱਕ ਦੋ ਵਾਰ ਨੱਕ ਨੁੱਕ ਨੂੰ ਲਾਉਂਦੀ ਰਹੀ, ਪਤਾ ਨਹੀਂ ਕਿੱਥੇ ਗਿਆ ਉਹ ਮੁੜ ਕੇ ਤਾਂ ਉਹ।
ਪੂਰਾ ਨਾ ਪੁੱਤ, ਪਤਾ ਨਹੀਂ ਆਪਣੇ ਨੇ।
ਫੇ ਉਹ ਕਰਦੀ ਹੈ ਭਾਈ ਚੰਗੀ ਤਰ੍ਹਾਂ ਸਫਾਈ।
ਹਾਂ।
ਹੁਣ ਲੱਗੇ ਵੀ ਤਾਂ ਹੈਗੇ ਆ।
ਤੇ ਅੱਜ ਖੁਸ਼ੀ ਦੀ ਗੱਲ ਦੱਸਣੀ ਹੈ, ਸਾਂਝੀ ਕਰਨੀ ਹੈ, ਕਰੋ ਕਰੋ।
ਹਾਂ ਬਿਲਕੁਲ। ਅੱਜ ਭਾਈ ਖੁਸ਼ੀ ਦੀ ਗੱਲ ਆਏ ਆ ਜੀ,
ਫੋਕਸ ਵੀਰ ਪਰ, ਸਰਦਾਰ ਜੀ ਬੋਲਣਗੇ ਫੋਕਸ ਵੀਰ ਪਰ।
ਅੱਜ ਹੈਗਾ ਅੱਜ ਹੈਗਾ ਸਾਡੇ ਬਾਈ ਬਾਈ ਦਾ ਜਨਮ ਦਿਨ। ਦਿਓ ਸਾਰੇ ਜਾਣੇ ਵਧਾਈਆਂ ਹੈਂ।
ਹੂੰ ਤੇ ਵੀਰ ਅੱਜ ਸਵੇਰ ਦਾ ਲੁਕਦਾ ਫਿਰਦਾ ਜੀ ਸਾਤੇ ਵੀ ਕਿਤੇ ਨਿਆਣੇ ਪਾਰਟੀ, ਨਿਆਣੇ ਕਿਹਾ ਕਿਤੇ ਵੀ ਕਿਤੇ ਘਰ ਦੇ ਪਾਰਟੀ ਨਾ ਮੰਗ ਲੈਣ।
ਤੇ ਪਾਰਟੀ ਦਾ ਮੰਗਦੇ ਆ
ਕਿਉਂ ਭਾਜੀ ਆਹੀ ਗੱਲ?
ਪਾਰਟੀ ਕਰਦੇ ਆ, ਪਾਰਟੀ ਤਿਆਰੀ ਹੋ, ਬਸ ਹੁਣ ਵਿਹਲੇ ਹੋ ਗਏ।
ਪਾਰਟੀ।
ਹੂੰ।
ਹਾਂ
ਚਲੋ ਹੁਣ ਕਿਆ ਕਰਨਾ, ਕਿੱਥੇ ਨੂੰ ਜਾਣਾ ਦੱਸੋ।
ਹਾਂ,
ਜੇ ਤਾਂ ਮੇਰੇ ਦਿਲ ਦੀ ਤਮੰਨਾ, ਮੈਂ ਤਾਂ ਬਸ ਇੱਕ ਚੀਜ਼ ਕਹੂੰਗੀ, ਮੈਂ ਤਾਂ ਕੜੀ ਚੌਲੇ ਖਾਣੇ, ਮੈਂ ਤਾਂ ਹੋਰ ਕੁਝ ਨਹੀਂ ਖਾਣਾ।
ਤੂੰ ਹੋਰ ਕੁਝ ਵੀ ਮੰਗ ਲੈ ਕਰ ਕਦੀ।
ਬਸ ਨਾ ਬਸ ਇਹ ਰੂਹ ਦੀ ਖੁਰਾਕ ਆ।
ਉਹ ਵਧੀਆ ਸਸਤੇ ਚ ਸਰ ਜਾਂਦਾ ਕੜੀ ਚੌਲਾਂ ਨਾਲੇ।
ਕਿਹੇ ਜਿਹੇ ਆ ਤੁਸੀਂ ਹਨਾ?
ਹੋਰ ਕਿਆ ਫਿਰ, ਨਾਲੇ ਮੈਂ ਕਹੀ ਜਾਂਦੀ ਕੜੀ ਚੌਲੇ ਖਾਣੇ।
ਮਾਮੇ ਦਾ ਬਰਥਡੇ ਅੱਜ, ਕੀ ਲੈਣਾ ਮਾਮੇ ਤੋਂ? ਦੇਣਾ ਵੀ ਪੈਣਾ ਮਾਮਾ ਜੀ ਨੂੰ।
ਪੁੱਤ ਕਿਆ ਖਾਣਾ?
ਮਨਚੂਰੀਅਨ।
ਚੂਰੀਆਂ ਨੇ
ਮ- ਕਿਆ ਖਾਣਾ ਏ ਹੋਰ?
ਮਨਚੂਰੀਅਨ। ਮੈਗੀ।
ਲੈ ਹੋਰ
ਇਹ ਰਹਿ ਗਏ ਹੋਰੀ।
ਨਹੀਂ, ਮੈਂ ਨੂਡਲ।
ਨੂੰ ਨੂਡਲ।
ਨੂਡਲ ਖਾਣੇ ਆ, ਨੂਡਲ ਖਾਣੇ ਆ। ਨੂਰ ਹੋ ਰਿਹਾ।
ਸਾਰਾ ਕੁਝ ਸਿੱਧਾ ਉੱਥੇ ਚਲੋ ਜਿੱਥੇ ਆਪਾਂ ਨੇ ਤੀਆਂ ਮਨਾਈਆਂ ਸੀ।
ਹਾਂ ਕਿੱਥੇ? ਉਹ ਤੇਰੀ
ਹਾਂ, ਉੱਥੇ ਮੈਂ ਆਪੇ ਦੱਸ ਦੂੰ ਕਿਆ ਖਾਣਾ ਹਨਾ।
ਕਹਿੰਦਾ ਜਿੱਥੇ ਆਪਾਂ ਨੇ ਤੀਆਂ ਮਨਾਈਆਂ ਦੀਆਂ ਉੱਥੇ ਹੀ ਚਲੋ। ਇਹਨੂੰ ਪਤਾ ਵੀ ਉੱਥੇ ਗੋਲ ਗੱਪੇ ਵੀ ਹੈਗੇ ਆ, ਨਿਊਡਲ ਨਾ ਆਹ ਮਨਚੂਰੀਅਨ ਵੀ ਹੈਗੇ ਤੇ ਟਿੱਕੀਆਂ ਵੀ ਹੈਗੀਆਂ ਦੀਆਂ ਹੈ, ਤਾਂ ਇਹ ਕਹਿੰਦਾ ਵੀ ਉੱਥੇ ਹੀ ਚੱਲਦੇ ਆ, ਇੱਕੇ ਜਗ੍ਹਾ ਸਾਰਾ ਕੁਝ ਸਰ ਜਾਣਾ।
ਹਾਂ, ਨੂਡਲ ਵੀ ਹੈਗੇ ਆ।
ਆ ਤੈਨੂੰ ਕਿਆ ਹੋ ਗਿਆ? ਆ ਜਾ ਹੁਣ, ਇੰਨਾ ਗੁੱਸਾ।
ਨੂਰੂ ਰਿਆ ਪੁੱਤ।
ਪਾਣੀ ਪਾਣੀ 'ਚ ਹੋਈ ਪਈ ਆ, ਉਹਨੂੰ ਆਏ ਮੈਨੂੰ
ਤੇ
ਆ ਉਰੇ ਆ ਵਿੱਚ।
ਖਿਜਣਗੇ।
ਮੰਮੀ ਕਿੱਥੇ ਗਈ ਦੀਦੀ ਹੁਣ?
ਮੰਮੀ ਤੇਲ ਲੈਣ ਗਏ ਆ।
ਮੰਮੀ ਪਤਾ ਨਹੀਂ ਤੇਲ ਲੱਭਣ ਗਈ ਆ।
ਤੇ ਭਾਈ ਰਹੀ ਗੱਲ ਦੀਦੀ,
ਮਸ਼ੀਨ ਦੇਖੀ ਸਾਰੇ ਸੁੱਕੀ ਪਈ ਐ।
ਹੈ ਹਾਂ,
ਮੈਨੂੰ ਪਤਾ ਤੁਹਾਨੂੰ ਥੋੜਾ ਜਿਹਾ ਸ਼ੱਕ ਹੈਗਾ ਜੀ। ਹਾਂਜੀ ਸੱਚੀ ਉਹ ਯੂਪੀ ਨੂੰ ਗਏ ਹੋਏ ਆ। ਗੱਲ ਕੁਛ ਆਏ ਕਿ ਅਸੀਂ ਦੱਸਿਆ ਨਹੀਂ ਹੈਗਾ ਥੋੜਾ ਜਿਹਾ। ਦੀਦੀ ਕਹਿੰਦੇ ਫਿਰ ਕੋਈ ਹੈਪਨਿੰਗ ਹੋ ਜਾਂਦੀ ਹੈ, ਕੋਈ ਕੁਛ ਪ੍ਰਕਾਰ ਦੀਆਂ ਗੱਲਾਂ ਹੋ ਜਾਂਦੀਆਂ ਵੀ ਕਹਿ ਦੇ ਤੁਸੀਂ ਬਿਮਾਰ ਹੈ, ਇਸ ਕਰਕੇ ਭਾਈ। ਹਾਂਜੀ ਉਹ ਯੂਪੀ ਨੂੰ ਗਏ ਹੋਏ। ਵੈਸੇ ਤੁਹਾਡੇ ਬਹੁਤ ਕਮੈਂਟ ਆਉਂਦੇ ਤੇ ਵੀ ਦੀਦੀ ਯੂਪੀ ਨੂੰ ਨਹੀਂ ਜਾਂਦੇ, ਯੂਪੀ ਨੂੰ ਨਹੀਂ ਜਾਂਦੇ। ਹੁਣ ਉਹ ਚਲੇ ਗਏ, ਹੁਣ ਹਨੇਰ ਆਈ ਪਈ ਆ ਭਾਈ ਦੀਦੀ ਕਿੱਥੇ, ਦੀਦੀ ਕਿੱਥੇ, ਦੀਦੀ ਕਿੱਥੇ।
ਹੁਣ ਕਹਿੰਦਾ ਵੀਡੀਓ ਵਿੱਚ ਲੈ ਕੇ ਆਓ, ਵੀਡੀਓ 'ਚ ਜੇ ਉਰੇ ਹੋਊਗੀ ਤਾਂ ਹੀ ਲੈ ਕੇ ਆਉਂਗੇ।
ਹੁਣ ਵੀਡੀਓ 'ਚ ਲੈ ਗਏ ਆ ਹਨਾ। ਥੋੜਾ ਜਿਹਾ ਤੁਸੀਂ ਵੀ ਸਮਝਿਆ ਕਰੋ ਵੀ ਜੇ ਕੋਈ ਗੱਲ ਕਰ ਰਹੇ ਆ ਤਾਂ ਕੁਛ ਉਹ ਹੁੰਦੀ ਆ। ਬੇਸ਼ੱਕ ਤੁਸੀਂ ਸਾਡੀ ਫੈਮਿਲੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਠੀਕ ਹੈ। ਕਹਿੰਦੇ ਹੁੰਦੇ ਆ
ਵੈਸੇ ਇਸ ਕਰਕੇ ਅਸੀਂ ਜਨਮ ਦਿਨ ਹਜੇ ਥੋੜਾ ਜਿਹਾ ਉਹ ਕਰ ਲਈਏ ਵੀ ਜਦ ਤੱਕ ਲਵਪ੍ਰੀਤ ਨਹੀਂ ਆਉਂਦੀ।
ਥੋੜਾ ਜਿਹਾ ਡਿਲੇ ਵੀ ਕਰਨਾ ਬਰਥਡੇ
ਹਜੇ ਪਾਰਟੀ ਅਸੀਂ ਪੈਂਡਿੰਗ ਰੱਖ ਲਈ। ਨਹੀਂ ਹੁਣ ਨਹੀਂ ਹੁਣ ਨੂੰ ਹੁਣ ਨੂੰ ਤਾਂ ਸ਼ਾਮ ਦਾ ਟਾਈਮ ਹੋਇਆ ਪਤਾ, ਹੁਣ ਨੂੰ ਤਾਂ ਸਾਡੇ ਤਿਆਰੀ ਚੱਲ ਰਹੀ ਹੋਣੀ ਦੀ ਪਾਰਟੀ ਦੀ, ਤਾਂ ਕਰਕੇ ਅਸੀਂ ਪਾਰਟੀ ਰੱਖ ਲਈ, ਥੋੜੀ ਡਿਲੇ ਕਰ ਲਈ।
ਕਰਨੀ ਜ਼ਰੂਰ ਹੈ। ਅੱਛਾ
ਅਹ ਫੇਰ ਕੱਲ ਨੂੰ ਕੜੀ ਚੌਲ ਬਣਾਵਾਂਗੇ, ਪਰਸੋਂ ਨੂੰ ਜਿੱਦਣ ਭਾਬੀ ਆ ਗਈ ਉਦਣ ਕੜੀ ਚੌਲ ਖਾਵਾਂਗੇ, ਪਾਰਟੀ ਮਨਾਵਾਂਗੇ।
ਦੇਖੀ ਦੇਖ ਲਓ, ਦੇਖ ਲਓ।
ਹੋਰ ਹੋਰ ਕਿਆ ਫਿਰ,
ਉਹ ਤਾਂ ਮੇਰੇ ਗੱਲੇ ਕੜੀ ਚੌਲ ਫੇਵਰਟ ਆ, ਬਾਕੀ ਨਿਆਣੇ ਟੱਬਰ ਬਾਕੀ ਉਹ
ਇਹਦਾ ਸਾਫ ਸਾਨ ਨਾ ਸਾਡੇ ਥੋੜੀ ਨਾ ਫੇਵਰਟ ਆ ਉਹ,
ਉਹ ਸਾਰਿਆਂ ਨੂੰ ਕੜੀ ਚੌਲ ਖਿਲਾ ਦੇਣੇ ਆ।
ਉਹ ਲੈ ਕੰਮ ਗਲਤ ਆ।
ਸਾਡੇ ਫੇਵਰਟ ਨਹੀਂ ਨਾ ਹੈਗੇ ਉਹ।
ਨਾ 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 ਨਿਆਣੇ ਲੜ ਪਣਾ ਮੇਰੇ ਨਾਲ ਸਾਰੇ ਨੇ,
ਦੇਖੋ ਗੱਲ ਪਤਾ ਕਿਆ ਹੈ,
ਬਈ ਤੈਂ ਸਾਡਾ ਵੀ ਅੱਗਾ ਮਾਰਤਾ, ਕਈ ਚੌਲ ਖਾਣ ਲੱਗੇ ਆ।
ਦੋਹੇ ਦੀਦੀਆਂ ਨੇ ਆ ਕੇ ਲੜ ਪਣਾ। ਹਾਂ ਆਹ ਆ ਦੇਖ ਲਓ।
ਜਦ ਪਤਾ ਗੱਲ ਕਿਆ ਹੈ, ਕੜੀ ਹੋਵੇ ਪਾਈ ਵੀ ਵਿੱਚ ਐਡਾ ਚਮਚਾ ਮੱਖਣੀ ਦਾ ਸਿੱਟਿਆ ਹੋਵੇ, ਆਹਾ ਹਾ ਕਿਆ ਬਾਤ ਆ, ਨਜ਼ਾਰੇ।
ਉਹ ਤਾਂ ਡੇਲੀ ਖਾਂਦੇ ਆ, ਉਹ ਤਾਂ ਡੇਲੀ ਖਾਂਦੇ ਨਾ ਅਸੀਂ, ਉਹ ਤਾਂ ਰੋਜ਼ ਖਾ, ਉਹ ਤਾਂ ਕੜੀ ਤੇ
ਤੁਸੀਂ ਇੱਕ ਗੱਲ ਦੇਖੀ, ਆਪਾਂ ਤਿੰਨੇ ਬੋਲੀ ਜਾਂਦੇ ਆ, ਇੱਧਰ ਵੀ ਕੁਛ ਵੀ ਨਹੀਂ ਕਹਿੰਦੇ ਤੇ ਕੀ ਕਹਿੰਦੇ ਤੇ ਆਪੇ ਨਵੇੜੋ।
ਗੱਲ ਪਤਾ ਕਿਆ ਏ,
ਵੀਰ ਤਾਂ ਪੈਸੇ ਦੇਣੇ ਵਾਲਾ, ਜੋ ਤੁਸੀਂ ਖਾਣਾ ਪੁੱਛ ਕਹਿ ਦੋ
ਹਾਂ
ਨਹੀਂ ਫੇਰ ਵੀ ਮਾੜਾ ਮੋਟਾ ਵੀਰ ਬੋਲਣਾ ਚਾਹੀਦਾ, ਆਖਰ ਨੂੰ ਘਰ
ਉਹਨੇ ਲਿਆ ਕੇ ਦੇ ਦੇਣਾ।
ਗੱਲ ਆਏ ਵੀਰ ਨੂੰ ਹੁਣ ਆਏ ਪਤਾ ਵੀ ਭਾਈ ਲਾਸਟ ਤਰੀਕਾਂ ਚੱਲਦੀਆਂ, ਪੈਸੇ ਹੈ ਨਹੀਂ,
ਦੇ ਬੜੇ ਆ।
ਪੁੱਠਾ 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 ਸਿੱਧਾ ਲਾ ਉਹਨੂੰ।
ਪੈਸੇ ਹੈ ਨਹੀਂ ਕੋਲ। ਉਹ ਮੈਂ ਤਾਂ ਹੁਣ ਉਦਾਂ ਹੀ ਲੱਗਿਆ ਵਾ ਲਾਉਣ ਪਰ ਤੇ
ਤੁਹਾਡੇ ਕੋਲ ਕਦੇ ਹੁੰਦਾ ਵੀ ਆ ਕੁਛ? ਹਰ ਵਾਰੀ ਕਹਿ ਦਿੰਦੇ ਆ
ਫੜ ਤਾਂ
ਭਾਈ ਪੈਸੇ ਹੈ ਨਹੀਂ, ਲਾਸਟ ਤਰੀਕਾਂ ਏ, ਤਾਂ ਕਰਕੇ ਮੰਮੀ ਸਰੋਂ ਦੇ ਤੇਲ ਗੱਲ ਤਾਂ ਮੁੱਲਾ ਤਾਂ ਇਹ ਜ਼ਿਆਦਾ ਜਾਮ ਹੋ ਜੂ।
ਨਹੀਂ ਹੁੰਦੀ, ਠੀਕ ਹੋ ਜਾਂਦੇ।
ਮੰਮੀ ਸਾਰਾ ਤੇਲ ਥੋੜੀ ਨਾ ਪੈਣਾ ਇਹ ਚ।
ਮੰਮੀ ਨਹੀਂ ਇਹ ਮਾਤਾ ਫਿਰ
ਇਹ ਹੁਣ ਹੈ ਨਹੀਂ, ਮਿਲਦਾ ਨਹੀਂ।
ਰਹਿਣ ਦੇ ਫਿਰ ਜੇ ਨਹੀਂ ਹੈਗਾ,
ਦੂਆ ਮਸ਼ੀਨ ਵਾਲਾ ਤੇਲ ਹੈਗਾ ਇੱਕ,
ਕਿੱਥੇ ਆ?
ਕੱਲ ਨੂੰ ਲਿਆ
ਕਿੱਥੇ?
ਦੂਈ ਮਸ਼ੀਨ ਵਾਲਾ ਪਾਉ।
ਕੇ ਦੇ ਤੂੰ।
ਉਹ ਮਸ਼ੀਨ ਵਾਲਾ ਚੱਲ ਜੂਗਾ। ਹਾਂ, ਚੁਆਈ ਵਾਲੀ ਮਸ਼ੀਨ ਦਾ, ਪਰ ਉਹ ਤਾਂ ਸੀ ਐਲ ਜਿਹਾ ਹੀ ਹੁੰਦਾ ਯਾਰ।
ਕਿਹੜੀ ਆ ਉਹ ਹੋਣੀ?
ਗਾੜਾ ਜਮ ਉਹ ਦੇ ਕਿਆ ਕਰਦੀ।
ਮੰਮੀ ਆਹ ਜਰਾ ਜ਼ਿਆਦਾ ਖਰਾਬ ਕਰਨਾ ਨਾਲ ਨਾਲ ਦਾ ਹੀ ਲਾਇਓ।
ਪਰ ਇਹ ਮਸ਼ੀਨ ਵਾਲਾ ਜ਼ਿਆਦਾ ਥੋੜਾ ਪਤਲਾ ਹੁੰਦਾ ਤੇਲ।
ਉਹ ਨਹੀਂ ਹੋ ਜਾਣਾ, ਹੋ ਜਾਣਾ, ਨਹੀਂ ਹੁੰਦੀ।
ਮੰਮੀ ਨਾ ਲਾ ਤਾਂ ਜਮਾ ਹੀ ਉਹ ਕਰ ਦੇਣੀ।
ਚੱਲ ਦੇਖੀ ਜਾਉਂਗੇ, ਜਾਂ ਕੰਮ ਆ ਰਾ ਜਾਂ ਪਾਰ ਆ, ਹੁਣ ਚੱਲਣ ਦੇ ਸਰੋਂ ਵਾਲੀ ਤੇ।
ਲੈ ਪਾ ਦਨੀ ਅੱਗੇ ਵੀ ਮੈਂ।
ਮੰਮੀ ਨੂੰ ਆਏ ਵੀ ਨਵੀਂ ਮਸ਼ੀਨ ਲੈ ਆਉਂਗੇ ਫਿਰ,
ਮੰਮੀ ਕਹਿੰਦੀ ਮੈਂ ਪਾ ਲੈਂਦੀ, ਮੰਮੀ ਨੇ ਪੰਗਾ ਲੈ ਕੇ ਦੇਖਿਆ ਵਾ ਇਹਦਾ ਮਤਲਬ। ਇਹ ਕਿੰਨੀ ਕੁ ਪੁਰਾਣੀ ਮਸ਼ੀਨ ਆ ਜੀ ਇਹ?
ਤਾਂ ਹੀ ਤਾਂ ਜਾਮ ਹੋਈ ਵੀ।
ਹੈਂ?
ਕਿੰਨੀ ਕੁ ਪੁਰਾਣੀ ਮਸ਼ੀਨ ਆ ਇਹ?
ਇਹ ਜਾਂ ਮੀਦੀ ਦਾ ਵਿਆਹ ਹੋਇਆ ਤਾਂ ਜਦ ਦੋ ਲਿਆਂਦੀ ਤੇ ਇਕੱਠੀਆਂ।
ਜੱਦੀ ਆ ਇਹ।
ਦੋ ਮਸ਼ੀਨਾਂ ਤੇ ਇੱਕ ਇਹਦੀ ਮਾਸੀ ਲਈ ਆਈ ਤੀ, ਇੱਕ ਅਸੀਂ ਲੈ ਲਈ ਤੀ।
ਅੱਛਾ,
ਮੰਮੀ ਜੱਦੀ ਆ ਇਹ।
ਹੋਰ
ਹਾਂ,
ਆਇਓ ਚੱਲਦੀਆਂ ਮਸ਼ੀਨਾਂ ਤਾਂ ਹਨਾ ਦੀਦੀ?
ਬੱਲਾ ਬੱਲਾ, ਫੇਰ ਤਾਂ ਇਹਨੂੰ ਹੋ ਗਏ ਘੱਟੋ ਘੱਟ ਮੈਂ ਕਹਿੰਦਾ।
ਆ ਤਾਂ ਚੱਲ ਫੇਰ ਵੀ ਮੀਦੀ ਦੇ ਵਿਆਹ ਦੀ ਹੈ ਨਾ, ਜਿਹੜੀ ਮੇਰੇ ਕੋਲ ਮਸ਼ੀਨ ਇੱਕ ਮੇਰੀ ਤਾਂ ਇੱਕ ਤਾਂ ਆਪਣੀ ਨਵੀਂ ਮੇਰੀ ਹੈ, ਇੱਕ ਮੰਮੀ ਦੇ ਪਈ ਹੈ, ਸੱਸ ਦੀ ਮੇਰੀ ਦੀ ਵਿਆਹ ਦੀ
ਹੂੰ ਹਾਂ
ਆਇਓ ਚੱਲਦੀਆਂ।
ਇਹ ਤਾਂ ਚੱਲੀ ਜਾਂਦੀ ਹੈ।
ਵਿਆਹ ਦੀ ਮਸ਼ੀਨ। ਹੁਣ ਤੂੰ ਆਪ ਦੇਖ ਲੈ ਮੰਮੀ ਦੇ ਵਿਆਹ ਨੂੰ।
ਜਿੰਨੀ ਪੁਰਾਣੀ ਮਸ਼ੀਨ ਹੋਊਗੀ ਨਹੀਂ ਜ਼ਿਆਦਾ ਵਧੀਆ ਚੱਲਦੀ ਹੈ।
ਉਨੀ ਜ਼ਿਆਦਾ ਇਹ ਤਾਂ ਗੱਲ ਹੈ, ਪੁਰਾਣੀਆਂ ਚੀਜ਼ਾਂ ਬਾਈ ਹੁਣ ਦੀਆਂ ਚੀਜ਼ਾਂ ਨਾਲੋਂ ਕਿਤੇ ਜ਼ਿਆਦਾ ਹੈਵੀ ਆ।
ਹਾਂ, ਆਪਣੇ ਉਰੇ ਪੈਰ ਪਏ ਆ ਪਹਿਲਾਂ,
ਪਹਿਲਾਂ ਲੱਗੀ ਤੀ ਮੈਂ ਦੇਣ, ਮੈਂ ਕਿਹਾ ਮੈਂ ਦੇ ਦਿੰਦੀ ਆ, ਫੇਰ ਮੈਂ ਦਈ ਨੀ, ਮੈਂ ਕਿਹਾ ਛੱਡ ਪਰਾਂ, ਕਹੀ ਮੈਂ ਪੱਲੀਆਂ
ਹੈਗੇ ਆ ਪੈਰ ਤਾਂ ਪਏ, ਉਹਦਾ ਫੱਟਾ ਲਵਾਉਣੇ ਜੋਗਾ।
ਮੈਂ ਰੱਖੇ ਲਈ, ਮੈਂ ਕਿਹਾ ਫਿਰ ਪਾ ਦੇ।
ਆਹ ਦੇਖ ਲਓ ਹੈ, ਸੱਸ ਦੀ ਮਸ਼ੀਨ ਪੱਲੀਆਂ ਸੀ ਹੁਣ ਇਹਨੂੰ।
ਹੋਰ ਕਿਆ, ਮੈਂ ਪਹਿਲਾਂ ਮੈਂ ਜਿੱਕਣਾ ਹੁਣ ਤਾਂ ਦਾਣੇ ਦੂਣੇ ਤਾਰਨੇ ਹੁੰਦੇ ਆ, ਉਹ ਕਹਿੰਦੇ ਹੱਥ ਨਾਲ ਹੀ ਵੀ ਸੀਂਦੇ ਆ, ਮੈਂ ਤਾਂ ਪੱਲੀਆਂ ਸੀਨੇ ਨੂੰ ਉਹੀ ਮਸ਼ੀਨ ਇੱਕ ਬਾਕੀ ਰੱਖੀ ਵੀ ਹੈ। ਤੇਲ ਪਾਣੀ ਦੇਣਾ ਉਹਨੂੰ, ਇਹ ਸੈੱਟ ਕਰਕੇ ਪੈਰਾਂ ਪਰ ਰੱਖ
ਫੇਰ ਉਹ ਸਾਂਭੀ ਵੀ ਆ ਦੀਦੀ ਨੇ।
ਨਹੀਂ ਚੱਲ ਵਧੀਆ, ਜਿਹੜੇ ਹੁਣ ਕੱਪੜਾ ਕੁੱਪੜੇ ਵਾਲੀ ਮਸ਼ੀਨ ਆ ਉਹਦਾ ਊਂ ਫਿਰ ਖਰਾਬੀ ਆ ਜਾਣੀ ਆ, ਉਹਦੇ ਪੱਲੀਆਂ ਪੁੱਲੀਆਂ ਵੇ ਜਦੇ ਉਹ ਧੂੜ ਮਿੱਟੀ ਸੁਆਹ ਕੇ ਟੁੱਟਿਆ ਵਾ।
ਲੈਣੀ ਆ। ਚੱਲ ਉਹ ਫਿਰ ਹਾਂ ਖਰਾਬੀ ਹੋ ਜਾਂਦੀ ਫਿਰ ਮੈਂ ਉਹ ਦੋ ਤਾਂ ਹੀ ਪਹਿਲਾਂ ਲੱਗੀ ਦੀ ਮੰਮੀ ਦੇਣ ਚਾਰ ਸੌ ਰੁਪਏ ਦੇ ਰਹੇ, ਮੈਂ ਕਿਆ ਕਰਨਾ ਦੇ ਕੇ ਰਹਿਣ ਦੇ ਹੁਣ।
ਉਹ ਪੁਰਾਣੀ ਪੁਰਾਣੀ ਮਸ਼ੀਨ ਅਸਲ ਵਿੱਚ ਨਾ ਉਹ ਹੋਣ ਵਾਲੀਆਂ ਨਾਲੋਂ ਕਿਤੇ ਭਾਰੀਆਂ, ਉਹ ਝਾਲ ਝੱਲੀ ਜਾਂਦੀਆਂ ਪੱਲੀਆਂ ਪੁੱਲੀਆਂ ਦੀ, ਉਹਨੂੰ ਕੋਈ ਫਿਕਰ ਨਹੀਂ ਹੈ।
ਹਾਂ
ਜੋ
ਹੁਣ ਵਾਲੀ ਤਾਂ ਜਮਾਂ ਹੀ ਮਸ਼ੀਨ ਉਹੋ ਜਿਹੀ ਗੱਲ ਥੋੜੋ ਬਣਦੀ ਹੈ।
ਹੋਣ ਵਾਲੀਆਂ ਦਾ ਮੈਂ ਕਹਿੰਦਾ ਪੰਜ ਸੱਤ ਸਾਲ ਮਸੀ ਕੱਢਦੀਆਂ ਹੋਣਗੀਆਂ। ਆ ਵੀ ਮੈਂ ਤਾਂ ਹੈਰਾਨ ਆ।
ਹੂੰ ਮੈਂ ਹੁਣ ਉਹੀ ਮੇਨ ਕੰਮ ਨੂੰ ਰੱਖੀ ਵੀ ਬਸ।
ਲੈ
ਓ ਯਾਰ ਤੁਸੀਂ ਇਲਤਾ ਕਾਹਨੂੰ ਕਰੀ ਜਾਂਦੇ?
ਉਹਦੇ ਕਿੱਕਣ ਲੱਗੇ ਵੇ ਭਿੱਜਣ।
ਮਨਵੀਰ ਉਰੇ ਆ।
ਮਨਵੀਰ ਨੂੰ ਨਾ ਹੋਰ ਕੰਮ ਕੋਈ ਨਹੀਂ।
ਬਿਮਾਰ ਹੋ ਜਾਣਾ ਕੁੜੀ ਨੇ।
ਮਨਵੀਰ ਉੱਠ ਜਾ,
ਪਹਿਲਾਂ ਗਰਜ ਨੇ ਲਿਬੜੇ ਗਿਆ, ਹੁਣ ਹੁਣ ਲੱਗ ਗਿਆ ਉਹਨੂੰ। ਅੱਜ ਇੱਧਰ ਆ,
ਮਨਵੀਰ ਤੈਂ ਆਉਣਾ ਕਿ ਮੈਂ ਉੱਠ ਕੇ ਕਰੇ ਕਰੀ ਜਾਣ ਦੇ ਨੂੰ ਕੱਲੀ ਨੂੰ।
ਲੈ ਫੜਾ ਫੜਾ ਦੇ ਹੁਣ ਉਹ ਸਮਾਨ।
ਆ ਫੜ।
ਆਹ
ਕਿਆ ਫੜਾਵਾਂ, ਲੈ ਫੜ।
ਪੁਰਾਣੀਆਂ ਚੀਜ਼ਾਂ ਦੀ ਤਾਂ ਯਾਦਾਂ ਹੀ ਆ ਬਸ।
ਇਹਨੂੰ ਸਾਫ਼ ਕਰਨਾ ਤੂੰ ਮਾੜਾ ਜਿਹਾ, ਕੋਈ ਕੱਪੜਾ ਨਹੀਂ ਦਿਖਣਾ ਉਰੇ ਹੁਣ।
ਉਹ ਸਾਫ ਮੰਮੀ ਮੈਂ ਕਰਤਾ ਹੋਇਆ ਚੰਗੀ ਤਰ੍ਹਾਂ।
ਐਦਾਂ ਨਹੀਂ ਜੀ ਹੋਣਾ, ਉਹ ਹੱਥ ਨਾਲੇ ਹੋਣਾ।
ਇਹ ਸੁ ਮਨਵੀਰ ਉਧਰ ਕੱਪੜਾ ਪਿਆ ਪੀਲਾ ਜਾ ਨਾ,
ਮੰਮੀ ਆ ਖਰਾਬੇ ਹੋ ਗਿਆ ਹੁਣ,
ਚਿੱਟਾ ਰਮਾਲ ਆ ਉਹ
ਖਰਾਬੇ ਹੋ ਗਿਆ, ਮੈਂ ਤਾਂ ਇਹ ਕਹਿਣੀ ਆ।
ਉਧਰ ਪਿਆ ਪੀਲਾ ਜਿਹਾ ਕੱਪੜਾ ਲਿਆ ਚੱਕ ਕੇ। ਆਹੋ,
ਕਿੱਥੇ ਪਿਆ ਉਹਨੂੰ ਦੱਸੋ ਤਾਂ ਸਹੀ, ਤਾਂ ਹੀ ਕਰਾਊਂਗਾ।
ਇੱਥੇ ਹੀ ਪਿਆ ਕੁਰਸੀ ਕਰਸੀ ਤੇ ਕਿਤੇ।
ਹੇਠਾਂ ਕੁਰਸੀ ਉਹ ਗਿਰਤਾ ਹੋਣਾ ਥੱਲੇ ਗਿਰਿਆ ਵਾ।
ਰੱਜ ਉਹਨੂੰ ਵੀ ਨਾ ਕੱਢ ਹੋਣਾ ਪਾਣੀ ਚੋਂ, ਉਹਨੇ ਬਿਮਾਰ ਹੋ
ਉਹ ਵੜ ਗਈ ਟੱਪ 'ਚ ਜਾ ਕੇ ਉੱਧਰ।
ਉਹਨੂੰ ਕੱਪੜੇ ਕੁੱਪੜੇ ਬਦਲਾਉਣੇ ਸਾਰੇ।
ਜਾਣਾ ਕੁੜੀ ਨੇ।
ਦੀਦੀ ਉਹਨੂੰ ਚੱਕ ਕੇ ਇੱਕ ਵਾਰ ਕੱਪੜੇ ਬਦਲ ਉਹਦੇ।
ਹੋਰ ਉਹਨੂੰ ਬੁਖਾਰ ਚੜ ਜਾਣਾ ਨਾਲੇ।
ਹੋਰ
ਦੇਖੀ ਬੈਠੀ ਨੂੰ ਦੇਖ।
ਉਹ ਦੇਖ ਲਓ ਟੱਪ 'ਚ ਬੈਠੀ।
ਇਹ ਮੁੰਡਾ ਜਿੰਨਾ ਵੀ ਹੈਗਾ ਇਹ ਘੱਟ ਹਟਦਾ ਨਹੀਂ ਹੈਗਾ, ਜਿੰਨਾ ਮਰਜ਼ੀ ਹਟਾਈ ਜਾ ਇਹਨੂੰ।
ਮੈਂ ਵੀਡੀਓ ਚ ਨਹੀਂ ਆਉਣਾ, ਮੈਂ ਬੜਾ ਹੋ ਗਿਆ, ਮੇਰਾ ਵਿਆਹ ਹੋਣਾ ਹੈ। ਕਰਦੀ ਬਈ ਵਿਆਹ ਕਰ ਦੋ ਇਹਦਾ ਫਿਰ। ਮੈਂ ਤਾਂ ਆਪ ਕਹਿਣੀ ਆ ਤੁਹਾਨੂੰ, ਦੇਖੋ ਕੁੜੀ ਦੀਦੀ ਨੂੰ ਬਹੁਤ ਤੰਗ ਕਰਦਾ।
ਆ ਜਾ ਚੱਲ ਆ ਜਾ ਬਸ।
ਆ ਉਹ ਭਾਜੀ ਕਿੰਨੇ ਸਾਲ ਦੇ ਹੋ ਗਏ ਤੁਸੀਂ?
ਇਹ ਬੋਲਦਾ ਜੀ ਥੋੜਾ ਤਤਲਾ।
ਇਕੱਤੀ ਹੋ ਗਿਆ ਪੂਰਾ, ਬੱਤੀ ਮਾ ਲੱਗ ਗਿਆ।
ਬੱਤੀ ਸਾਲ ਦਾ ਹੋ ਗਿਆ ਬਾਈ।
ਤੀਹ ਸਾਲ ਹੋ ਗਏ ਤਾਂ।
ਇਕੱਤੀ ਦਾ ਹੋਇਆ।
ਮੰਮੀ ਮੀਤ ਦੀਦੀ ਕਿੰਨੇ ਸਾਲ ਦੀ ਹੋਣੀ ਆ?
ਮੀਤ ਦੀ ਤਾਂ ਹੋਣੀ ਮੈਨੂੰ ਲੱਗਦਾ ਚਾਲੀ ਕੁ ਸਾਲ ਦੀ ਹੈ ਨਾ।
ਨਹੀਂ
ਚੁਰਾਨਵੇਂ ਦਾ ਜਨਮ ਹੈ ਮੀਂਹ ਦਾ, ਪਚਾਨਵੇਂ ਦਾ ਮੀਂਹ ਦਾ ਜਨਮ।
ਪਚਾਨਵੇਂ ਦਾ, ਪਚਾਨਵੇਂ ਦਾ, ਪਚਾਸੀ ਦਾ, ਫੇਰ ਪੰਦਰਾਂ ਸਾਲ ਉਹ ਹੋ ਗਏ ਤੇ ਪੱਚੀ ਸਾਲ ਇਹ ਚਾਲੀ ਸਾਲ ਦੀ ਹੋ ਗਈ ਭਾਈ ਬੜੀ ਭੈਣ ਸਾਡੀ ਹੈਂ।
ਪਚਾਸੀ ਦਾ, ਪਚਾਸੀ ਦਾ।
ਤੇ ਉਹ ਤੇ ਦੋ ਕੁ ਸਾਲ ਛੋਟੀ ਨਿੱਕਾ ਦੀਦੀ ਲਾ ਲਓ ਹਨਾ, ਦੋ ਢਾਈ ਸਾਲ ਤਿੰਨ।
ਹੂੰ।
ਤੇ ਨਿੱਕਾ ਦੀਦੀ ਵੀ ਭਾਈ ਹੋ ਗਈ ਹੋਣੀ ਸੈਂਤੀ ਅਠੱਤੀ ਦੀ, ਫਿਰ ਰੱਜੀ ਦੀਦੀ ਹੋ ਗਈ ਛੱਤੀ ਛੱਤੀ ਪੈਂਤੀ ਦੀ,
ਦੀਦੀ, ਪੈਂਤੀ ਹੈ ਕਿ ਤੁਸੀਂ ਛੱਤੀ ਆ?
ਛੱਤੀ।
ਏਜ ਪੈਂਤੀ।
ਪੈਂਤੀ
ਆਹੋ, ਬੱਤੀ ਤਾਂ ਮੇਰੇ ਹੋ ਗਏ ਪੂਰੇ, ਤੇਤੀ ਲੱਗ ਗਿਆ।
ਆ ਫਿਰ ਜੀਤ ਤੇ ਤੇ ਬੜੀ ਆ।
ਬੱਤੀਆਂ ਬਾਈ ਦਾ। ਮੇਰਾ ਨੰਬਰ ਲੱਗਾ ਸੱਤ ਮੇ।
ਦੀਦੀ ਤੇ ਭਾਜੀ ਤੇਤੀ ਸਾਲ ਦੇ ਹੋਏ।
ਹੂੰ।
ਹੂੰ।
ਨੱਟ ਦੇ ਦਾ ਇਹਦਾ ਨੱਟ ਕਿੱਥੇ?
ਓਹੋ ਦੀਦੀ ਅੰਦਰ ਜਾ ਕੇ ਬਦਲ ਦੇ ਕੱਪੜੇ।
ਮਾੜਾ ਜਿਹਾ ਅੰਦਰ ਬਦਲ ਲਓ ਦੀਦੀ, ਮਾੜਾ ਜਿਹਾ। ਹੁਣ ਹੋਊਗਾ ਕੰਮ ਕਿਤੇ ਸਰ ਗਿਆ ਕਿ ਨਹੀਂ?
ਤੇ ਇੱਧਰ ਚੱਲ ਬਈ,
ਹੂੰ।
ਸਰ ਗਿਆ ਕਿ ਨਹੀਂ? ਮੈਂ ਇੱਧਰ ਗੱਲ ਕਰਦੀ ਆ ਵੀ ਬਣ ਗਈ ਗੱਲ।
ਬਣੂਗੀ ਹੁਣ ਹੌਲੀ ਹੌਲੀ, ਤਾਂ ਹੀ ਤਾਂ ਮੈਂ ਸੀਟ ਨਹੀਂ ਖੋਲਦੀ, ਸੀਟ ਨੂੰ ਟਾਈਮ ਲੱਗਦਾ ਬਹੁਤ। ਇਹ ਤਾਂ ਟਾਈਮ ਲੈ ਲੈਂਦਾ ਬਹੁਤ।
ਕਿਆ ਕਰ
ਆ ਲੈ
ਨਾ ਫਿਰ ਵੀਰ ਦਾ ਆਪਾਂ ਨੇ ਬਰਥਡੇ ਕਿੰਨੇ ਕੁ ਦਿਨ ਤੱਕ ਮਨਾਉਣਾ? ਪਰਸੋਂ ਚੌਥੇ ਤੱਕ ਜੇ ਦੀਦੀ ਆ ਗਏ।
ਜਿੱਦਣ, ਹਾਂ ਜਿੱਦਣ ਜਿੱਦਣ
ਲਾਪਰੀ ਦੇ ਆਏ ਤੇ ਮਨਾਵਾਂਗੇ।
ਉਹੀ ਆ, ਤਾਂ ਹੀ ਕਹਿੰਦੇ ਵੀ ਪਰਸੋਂ ਚੌਥੇ ਦੀਦੀ ਨੇ ਆ ਜਾਣਾ।
ਭਾਬੀ ਆ ਗਈ ਉਦਣ ਮਨਾਵਾਂਗੇ
ਕੱਲ ਨੂੰ ਤੁਰ ਪੈਣਾ, ਮੈਂ ਪਰਸੋਂ ਨੂੰ ਪਹੁੰਚ ਜਾਣਾ।
ਬਸ।
ਬਸ ਸਮਝ ਲਓ ਹੁਣ ਪਾਪਾ ਦਾ ਵੀ ਨਹੀਂ ਹਲੇ ਮਨਾ ਹੋਣਾ, ਪਤਾ ਕਾਤੇ ਬਾਗੜ ਨੂੰ ਜਾਣਾ ਉਹਨਾਂ ਨੇ ਹਜੇ, ਉਹਨਾਂ ਦਾ ਵੀ ਡਿਲੇ ਹੀ ਹੋਊਗਾ ਜੇ ਮਨਾਉਣਾ ਪਿਆ।
ਕੋਈ ਸਾਨੂੰ ਕੋਈ ਹੂੰ ਅੱਛਾ ਚੱਲ ਠੀਕ ਹੈ, ਉਹਨਾਂ ਦਾ ਫਿਰ ਆਏ ਤੇ ਮਨਾ ਲਾਂਗੇ, ਨਹੀਂ ਤਾਂ ਦੋਹੇ
ਵੀਰ ਦਾ ਮਨਾ ਲੈਂਦੇ ਆ ਪਹਿਲਾਂ, ਨਹੀਂ ਇਕੱਠੇ ਨਹੀਂ ਮਨਾਉਣੇ, ਲੈਦਾ ਲੈ ਦੇ।
ਨਹੀਂ ਮੈਂ ਉਹ ਮੈਂ ਉਹੀ ਕਹਿੰਦਾ ਵੀ ਨਹੀਂ ਦੋਹੇ ਇਕੱਠੇ ਹੀ ਮਨਾ ਹੋ ਜਾਣੇ ਤੇ ਇਕੱਠੇ ਹੀ ਆ ਜਾਣੇ ਤੇ ਹੁਣ ਚਲੋ ਲੈਦਾ ਲੈਦਾ ਹੋ ਜਾਊਗਾ ਹਨਾ।
ਹਾਂ, ਲੈਦਾ ਲੈਦਾ ਇੰਜੋਇਮੈਂਟ।
ਮਾਸਟਰ ਦੀ ਕਿੰਨੀ ਤਰੀਕ ਨੂੰ ਫਿਰ?
ਪਾਪਾ ਦਾ ਅਠਾਈ ਨੂੰ ਆਈ।
ਆਈ ਨੂੰ
ਅੱਛਾ, ਆਹੀ ਤਾਂ ਜੀ।
ਹਾਂ ਹਾਂ, ਪਰਸੋਂ ਚੌਥੇ ਜੇ ਹਾਂ,
ਤੇ ਮਨਾਵਾਂਗੇ ਫਿਰ ਕਿਆ।
ਵਿੰਗਾ ਹੋ ਗਿਆ ਜੇ।
ਹੁਣ ਤਾਂ ਅਸੀਂ ਕੇਕ ਵੀ ਕਾਫੀ ਦੇਰ ਬਾਅਦ ਕੱਟਣਾ।
ਦੋ ਤਿੰਨ ਦਿਨ ਤੱਕ। ਹਾਂ, ਪਹਿਲਾਂ ਕਹਿਣ ਲੱਗੇ ਤੇ ਕੇਕ ਖਾਈ ਜਾਂਦੇ, ਕੇਕ ਖਾਈ ਜਾਂਦੇ ਆ।
ਪਹਿਲਾਂ ਪਹਿਲਾਂ ਤਾਂ ਭਾਈ ਵਿੱਚ ਨੂੰ ਤਾਂ ਬਹੁਤ ਕੇਕ ਕੱਟੇ ਲਗਾਤਾਰ।
ਜਦ ਉੱਪਰੋਂ ਥੋੜੀ ਉਹ ਆਈ ਜਾਣੇ ਜਨਮ ਦਿਨ, ਫਿਰ ਕੇਕ ਤਾਂ ਖਾਣਾ ਹੀ ਆ।
ਇਹ ਗੱਲ ਤਾਂ ਹੈ, ਫਿਰ ਸਭ ਦੀ
ਹਾਂ ਤੇ
ਫਿਰ ਹੋਰ ਕਿਆ।
ਖੁਸ਼ੀ ਮਨਾਉਣੀ ਬਣਦੀ ਉਹ ਆ।
ਮਨਾਉਣੀ ਪੈਂਦੀ ਆ। ਤੇ ਹੁਣ ਮਤਲਬ ਭਾਈ ਸਾਡਾ ਜਿੱਦਾਂ ਬਰਥਡੇ ਕਾਫੀ ਲੇਟ ਆਇਆ ਏ ਕਿਸੇ ਦਾ, ਬਾਈ ਦਾ ਹਨਾ, ਤੇ ਉੱਧਰ ਫਾਦਰ ਸਾਹਿਬ ਦਾ
ਸਤੰਬਰ, ਅਕਤੂਬਰ ਚ, ਨਵੰਬਰ ਚ, ਦਸੰਬਰ ਚ ਹੈਗਾ ਕਿਸੇ ਦਾ?
ਆਈ ਜਾਣੇ ਬਥੇਰਿਆਂ ਦੇ।
ਨਵੰਬਰ ਚ ਤਾਂ ਸ਼ੁਭ ਦਾ ਚਲੇ ਗਿਆ, ਅਕਤੂਬਰ ਚ ਕਿਹਦਾ?
ਰਮਨ ਦੀਦੀ ਦਾ, ਨੂਰ ਦਾ।
ਚੱਲ ਚਲੋ
ਹਾਂ ਲੈ ਚੱਕ
ਨੂਰ ਦਾ ਵੀ ਆ ਗਿਆ।
ਸਤੰਬਰ, ਸਤੰਬਰ ਰਹਿ ਗਿਆ ਬਸ।
ਨੂਰ ਦਾ ਵੀ ਆ ਗਿਆ।
ਇਹ ਟੇਢੀ ਹੋ ਗਈ।
ਸਤੰਬਰ ਵਿੱਚ ਵੀ ਕਿਸੇ ਨਾ ਕਿਸੇ ਦਾ ਨਿਕਲ ਆਉਣਾ, ਕਾਹਨੂੰ ਟੈਨਸ਼ਨ ਲਿੱਤੀ ਤੂੰ।
ਹਾਂ।
ਮੈਂ ਮੈਂ ਪਤਾ ਕਿਆ ਦਿਮਾਗ ਲੜਾਮਾ ਪਰਸੋਂ ਚੌਥੇ ਪਈ, ਮੈਂ ਕਿਹਾ ਮੈਂ ਵੀਰ ਦੀ ਵੀਡੀਓ ਦੇਖਾਂ ਬਰਥਡੇ ਵਾਲੀ ਕਿੱਦਾਂ ਬਣਾਈ, ਮੈਂ ਸਾਰੀ ਲੱਭੀ, ਮੈਂ ਮੈਨੂੰ ਵੀਡੀਓ ਨਹੀਂ ਲੱਭਦੀ।
ਹੂੰ।
ਆ ਇੱਧਰ ਸੋਚਾਂ ਵੀ ਜਦ ਤਾਂ ਮੈਂ ਹੈ ਹੀ ਨਹੀਂ ਸੀ ਉਰੇ।
ਹਾਂ।
ਮੈਂ ਵੀਡੀਓ ਲੱਭੀ ਜਾਵਾਂ ਮੰਮੀ, ਮੈਂ ਹੈ ਵੀਡੀਓ ਗਈ ਕਿੱਥੇ?
ਉਹ ਪਹਿਲਾ ਜਿਹੜਾ ਬਰਥਡੇ ਮਨਾਇਆ ਤਾ ਜਦੋਂ ਵਿਆਹ ਤੋਂ ਬਾਅਦ, ਉਹ ਸਭ ਤੋਂ ਪਹਿਲਾਂ ਬਰਥਡੇ ਅਸੀਂ ਮਨਾਇਆ ਤਾ ਸੁੱਖੇ ਜੀਜੇ ਦਾ।
ਸੁੱਖੇ ਭਾਜੀ।
ਸਭ ਤੋਂ ਛੋਟਾ ਪ੍ਰਾਹੁਣਾ ਸਾਹਿਬ ਆ ਜਿਹੜੇ, ਜਿਹੜਾ ਸਾਡਾ ਕੈਮਰਾਮੈਨ ਆ ਇਸ ਵਕਤ ਇਹਦੇ ਡੈਡੀ ਦਾ।
ਹੂੰ।
ਹਾਂ
ਤੇ ਪਹਿਲਾਂ ਸਭ ਤੋਂ ਪਹਿਲਾਂ ਮੇਰਾ ਮਨ ਲੱਗਦਾ ਉਹ ਪਹਿਲਾਂ ਹੀ ਵਲੌਗ ਦਾ ਜਿਹਦੇ 'ਚ ਮੈਂ ਪਹਿਲਾਂ ਬੋਲਿਆ ਤਾ ਹੈਂ ਮੇਰਾ ਉਹ
ਹਾਂ, ਨਾ ਜੱਗ ਵਾਲੇ ਚ ਬੋਲੇ ਤੇ ਤੁਸੀਂ ਪਹਿਲਾਂ।
ਉਹ ਤੇਰੇ ਆਉਣ ਤੇ ਬਾਅਦ ਮੈਂ ਗੱਲ ਕਰਦਾ, ਤੇ ਉਹਦੇ 'ਚ ਮੈਂ ਭਾਈ ਬੋਲਿਆ ਤਾਂ ਪਹਿਲੀ ਵਾਰ ਹਨਾ, ਤੇ ਬੜਾ ਮੈਨੂੰ ਤਾਂ ਉੱਪਰ ਉੱਪਰਾ ਜਿਹਾ ਲੱਗਿਆ ਤਾਂ, ਹੁਣ ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਓਕੇ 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 ਓਕੇ। ਹੁਣ ਤਾਂ ਮਾੜੀ ਜੀ ਸਿਚੁਏਸ਼ਨ ਮਿਲੇ ਜਦੇ ਕਰ ਦਿੰਦੇ ਆ, ਚੱਲ ਬਣ ਜੂਗੀ, ਕੋਈ ਗੱਲ ਨਹੀਂ।
ਹਾਂ, ਜਦ ਥੋੜ੍ਹਾ ਜਿਹਾ ਜਦੋਂ ਕੈਮਰੇ ਮੂਹਰੇ ਨਹੀਂ ਬੰਦਾ ਆਇਆ ਵਾ ਹੁੰਦਾ, ਨਹੀਂ ਆਦਤ ਹੁੰਦੀ ਹੈ ਨਾ।
ਹੁਣ ਤਾਂ ਮੰਮੀ ਰਾਂ ਨੂੰ ਚਾਹੇ ਰਿਪੋਰਟਰਾਂ ਕੋਲ ਖੜਾ ਦੋ, ਮੰਮੀ ਰਾਂ ਨੇ ਬੋਲ ਲੈਣਾ।
ਹਾਂ
ਗੱਲ ਇੱਕ ਸੋਚਣ ਦੀ ਨਹੀਂ, ਪਹਿਲਾਂ ਬੰਦਾ ਡਰਦਾ, ਆਹ ਗੱਲ ਹੋ ਜਾਂਦੀ ਆ।
ਬਿਲਕੁਲ। ਹੂੰ, ਹੁਣ ਸਾਨੂੰ ਭਾਈ ਆਦਤ ਪੈ ਗਈ ਇਸ ਚੀਜ਼ ਦੀ।
ਹੁਣ ਆਪਾਂ ਨੂੰ ਆਦਤ ਪੈ ਗਈ।
ਮੰਮੀ ਹੋਇਆ ਨਹੀਂ ਫਿੱਟ ਹਜੇ ਇਹ, ਮੈਂ ਕਹਿੰਦਾ ਪੁੱਠਾ ਸਿੱਧਾ ਜਿਹੀ ਹੋ ਗਿਆ ਇਹ, ਇਹਦੇ ਥੱਲੇ ਆਉਣਾ ਦਾ ਇਹ ਮੈਨੂੰ ਲੱਗ।
ਖੜ ਜਾ, ਫਿਰ ਇਹਦੇ ਹੇਠ ਹੀ ਹੋਣਾ ਤਾਂ।
ਦੱਸ ਮਾਤਾ ਸਾਡੀ ਨੇ ਖੋਲ ਤਾਂ ਲਿਆ,
ਉਹ ਮਾਤਾ ਨੇ ਕਰੇ ਵੀ ਅੱਗੇ ਕੰਮ ਇਹ ਪਹਿਲੀ ਵਾਰ ਥੋੜਾ ਲੱਗੀ ਖੋਲਣਾ।
ਹੁਣ ਦੇਰ ਦੇਰ ਹੋ ਗਈ ਹੈ।
ਹੋਰ ਕਿਆ।
ਹਟ ਜਾਓ ਹਟ ਜਾਓ, ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਮੰਮੀ ਇਹ?
ਆ
ਕਿਆ ਦੱਸ ਲੈ, ਮੈਂ ਕਿਆ ਕਹਿਣਾ।
ਹਾਂ, ਸਭ ਪਤਾ ਮੈਨੂੰ ਤੁਹਾਡਾ।
ਮਾਤਾ ਦਾ ਨਿਆਣੀ ਤੀ।
ਹਾਂ ਏਦਾਂ ਪੈਣਾ ਇਹ। ਮੈਂ ਦੇਖੀ ਗਿਆ, ਮੈਂ ਕਿਹਾ ਚੱਲ ਕਾਹਨੂੰ ਰੋਕਣਾ ਹਜੇ ਮਾਤਾ ਨੂੰ।
ਹਾਂ ਵੀ ਆਪ ਨੂੰ ਤਾਂ ਬਹੁਤ ਆਉਂਦਾ, ਨਹੀਂ ਤਾਂ ਆਪਣੇ ਹੱਥ 'ਚ ਲੈ ਕੇ ਕਰ ਲੈਣਾ ਤਾਂ ਤੁਸੀਂ ਮੰਮੀ ਨੂੰ
ਹਾਂ, ਹੋਰ
ਮੈਂ ਕਿਹਾ ਚੱਲ, ਮੈਂ ਕਿਹਾ
ਐ ਕਹਿੰਦੇ ਹੋ।
ਬੜਾ ਭਾਤੀ। ਮੈਂ ਨਹੀਂ ਤੇਰੇ ਜੰਮੀ, ਤੂੰ ਮੇਰੇ ਜੰਮਿਆ ਵਾ।
ਪਹਿਲਾਂ ਮੰਮੀ
ਹਾਂ,
ਵੀ ਗੱਲਾਂ ਮਾਰਦਾ ਤੂੰ।
ਮੈਂ ਮੈਂ ਕਿਹਾ ਪਹਿਲਾਂ ਮੰਮੀ ਨੂੰ ਕਰ ਲੈਣ ਦੇ ਭਾਈ, ਕਿਆ ਕਰ ਬਾਅਦ ਵਿੱਚ ਦੱਸੂਗਾ।
ਅੱਛਾ, ਮਸ਼ੀਨ ਤੂੰ ਚਲਾ, ਤੂੰ ਟੇਲਰ ਆ ਨਾ ਜਿਹੜਾ ਕੱਪੜੇ ਸੀਂਦਾ ਤਾ ਤੂੰ।
ਦੇਖ ਲਓ, ਨਹੀਂ ਹੁੰਦਾ ਨਾ ਤੁਸੀਂ ਆਪ ਫੜ ਕੇ ਕਰਦੇ। ਮੈਂ ਲਿਆ ਮੰਮੀ ਮੈਂ ਟਰਾਈ ਕਰਕੇ ਦੇਖਦਾ, ਫੇਰ ਤੀ ਗੱਲ।
ਉਹ ਲੈ ਮਾਤਾ ਕਿਤੇ ਘਾਟਾ ਉਹ ਦੇਖ ਹੋ ਗਿਆ।
ਹਾਂ
ਉਹ ਤੋਂ ਕੱਪੜੇ ਨਾ ਖਰਾਬ ਕਰ ਲਈ, ਤੂੰ ਇੱਧਰ ਆ ਜਾ।
ਏ ਲਓ ਜੀ, ਮਸ਼ੀਨ ਵਾਲਾ ਕੰਮ ਸਾਡਾ ਫਾਈਨਲ ਹੋ ਚੱਲਿਆ ਹੁਣ।
ਚਲੋ ਜੀ ਫਿਰ ਠੀਕ ਆ, ਹੁਣ ਅਗਲੇ ਬਲੌਗ 'ਚ ਮਿਲਦੇ ਆ।
ਮਸ਼ੀਨ
ਦੇਖਦੇ ਆ ਮਸ਼ੀਨ ਚੱਲਦੀ ਆ, ਕਿਆ ਬਣਦਾ ਇਹਦਾ, ਜਾਂ ਮਿਸਤਰੀ ਕੋਲੇ ਜਾਂਦੀ ਆ। ਆਪਣਾ ਪਹਿਲਾਂ ਆਪਣਾ ਦਿਮਾਗ ਲੜਾ ਲਈਏ ਇਹਨੂੰ ਚੰਗੀ ਤਰ੍ਹਾਂ, ਵੀ ਇੱਧਰ ਨੂੰ ਕਰਕੇ ਦੇਖ ਲਈਏ, ਸੀਟਾਂ ਚੇਂਜ ਕਰਕੇ ਦੇਖ ਲਈਏ। ਹੁਣ ਮਸ਼ੀਨ ਦਾ ਤੇਲ ਦੇ ਕੇ ਇਹਨੂੰ ਧੁੱਪਾਂ 'ਚ ਕੱਲ੍ਹ ਨੂੰ ਰੱਖਾਂਗੇ ਵੀ ਚੱਲ ਪਵੇ।
ਅੱਗ ਲਾਣੀ।
ਕਿ ਦੂਰ ਵੀ ਬੁਲਾਉਗੀ ਜੀ। ਬਾਏ ਬਾਏ ਕਰ ਦੇ, ਬਾਏ ਕਰ ਦੇ, ਇਹ ਬਾਏ ਤਾਂ ਕਰ ਦੇ,
ਉਹਦਾ ਸਤਿ ਸ੍ਰੀ ਅਕਾਲ ਬੁਲਾਉਂਦੀ।
ਚਾਚੀ ਕਾਲ ਦੀ
ਬਾਏ
ਬਾਏ ਕਰਦੇ,
ਸਾਰਿਆਂ
ਕਰ ਦੇ।
ਬਾਏ ਬਾਏ।
ਨੂੰ।
ਠੀਕ ਆ।